ਇਧਰੋਂ ਇੰਡੀਆ ਨੇ ਮਾੜਾ ਮੋਟਾ ਕੀਤਾ, ਫਿਰ ਉਹਨੇ ਆਖਿਆ ਚਲੋ ਬਾਜ਼ਾਰ ਖੋਲੋ ਆਪਦਾ, ਉਹ ਤਿਕੜਮ ਲਾਈ, ਉਹਦੇ ਵਿੱਚ ਨਹੀਂ ਸਫਲ ਹੋਇਆ, ਟੈਰਿਫ ਤੁੰਨ ਤੇ ਫਿਰ ਅੰਤ ਕੀ ਤੇ ਮਨੀਰ ਨੂੰ ਉੱਥੇ ਸੱਦ ਲਿਆ।
ਹੂੰ
ਮਨੀਰ ਨੂੰ ਸੱਦ ਕੇ ਉਹਨੇ ਕਿਹਾ ਪਾਕਿਸਤਾਨ ਨੂੰ ਲਾਗੇ ਲਾ ਲਓ, ਠੀਕ ਹੈ ਨਾ, ਜੇ ਦੂਰ ਹੁੰਦੇ ਆ ਪਾਕਿਸਤਾਨ ਨੂੰ ਲਾਗੇ ਲਾ ਲਓ।
ਹੂੰ ਜੀ।
ਮਨੀਰ ਨੂੰ ਉਹਨੇ ਰੋਟੀ ਵੀ ਦਿੱਤੀ, ਬੋਟੀ ਵੀ ਦਿੱਤੀ, ਉਹਨੇ ਆਖਿਆ ਚੱਕ ਦਿਓ ਫੱਟਾ।
ਜੀ।
ਉਹ ਅੱਜ ਪਾਵਰਫੁੱਲ ਬੰਦਾ ਬਣ ਗਿਆ ਇਤਿਹਾਸ ਦਾ ਪਾਕਿਸਤਾਨ ਦਾ। ਪਾਕਿਸਤਾਨੀ ਹਕੂਮਤ ਦੇ ਹੱਥ ਹੁਣ ਬਾਈ ਆ ਜਿਹੜਾ ਨਿਊਕਲੀਅਰ ਹਥਿਆਰਾਂ ਦਾ ਕੰਟਰੋਲ ਹੁੰਦਾ ਉਹ ਨਹੀਂ ਰਿਹਾ।
ਹੂੰ
ਮੇਰੇ ਖਿਆਲ ਦੇ ਨਾਲ ਜੇ ਰਾਸ਼ਟਰਪਤੀ ਦੇ ਸਾਈਨ ਹੋ ਗਏ ਨੇ ਤਾਂ ਉਹ ਤਾਕਤ ਹੁਣ ਫੌਜ ਮੁਖੀਆਂ ਕੋਲ ਚੱਲ ਗਈ ਨਿਊਕਲੀਅਰ ਹਥਿਆਰ ਵਰਤਣ ਦੀ।
ਜੀ। ਜੀ।
ਤੁਸੀਂ ਇਹ ਦੇਖੋ ਨਾ, ਮਤਲਬ ਮੈਂ ਤੁਹਾਨੂੰ ਕੀ ਕਹਿ ਰਿਹਾ ਕਿ ਅਪ੍ਰੈਲ ਮਈ ਤੋਂ ਤੁਰਦਿਆਂ ਤੁਰਦਿਆਂ ਅੱਜ ਦੀ ਤਰੀਕ 'ਚ ਵੇਖੋ ਕੀ ਕੁਝ ਬਦਲ ਗਿਆ ਜਿਹੜਾ ਕੱਲ ਤੱਕ ਅੱਛਾ।
ਹੂੰ ਬਿਲਕੁਲ, ਕਿੰਨਾ ਕੁਝ ਬਦਲ ਗਿਆ ਵਾਕਈ।
ਤੇ ਉਸ ਵੇਲੇ ਆਪਰੇਸ਼ਨ ਸਿੰਦੂਰ 'ਚ ਇਹ ਕਹਾਣੀ ਹੋ ਗਈ, ਰਾਇਤਾ ਇਹ ਖਿਲਰ ਗਿਆ ਕਿ ਇੱਕਾ ਦੁੱਕਾ ਨੇ ਮਤਲਬ ਕਿ ਗੋਲ ਮੋਲ ਜੇ ਜਵਾਬ ਜ਼ਰੂਰ ਦਿੱਤੇ ਸਨ, ਬਾਕੀ ਸਾਰੀ ਦੁਨੀਆ 'ਚੋਂ ਕਿਸੇ ਨੇ ਸਮਰਥਨ ਨਹੀਂ ਦਿੱਤਾ ਇੰਡੀਆ ਨੂੰ ਖੁੱਲੇ ਰੂਪ 'ਚ।
ਹੂੰ ਬਿਲਕੁਲ, ਚਰਚਾ ਬਹੁਤ ਹੋਈ ਇਸ ਗੱਲ ਦੀ।
ਤੇ ਉਧਰ ਖੁੱਲੇ ਰੂਪ 'ਚ ਚਾਈਨਾ, ਤੁਰਕੀ, ਅਜ਼ਰਬਾਈਜਾਨ, ਪਤਾ ਨਹੀਂ ਕਿਹੜੇ ਕਿਹੜੇ ਭਾਈਜਾਨ ਆ ਗਏ।
ਜੀ ਜੀ।
ਹੁਣ ਅਮਰੀਕਾ ਵੀ ਉਹਨਾਂ ਦੇ ਨਾਲ ਆ। ਤੇ ਗੱਲ ਇਹ ਆ ਕਿ ਅੱਛਾ ਇਹ ਹੋ ਗਿਆ ਬਾਹਰੀ ਨੁਕਤਾ, ਇੱਕ ਅੰਦਰੂਨੀ ਨੁਕਤਾ ਆ। ਅੰਦਰੂਨੀ ਨੁਕਤਾ ਕੀ ਆ ਕਿ ਇਹ ਕਸੂਤੇ ਫਸ ਗਏ ਇੱਕ ਆਪਣਾ ਮਤਲਬ ਕਿ ਸਟਾਂਸ ਬਦਲਣ ਕਰਕੇ ਕਿ ਲਓ ਅਸੀਂ ਹੁਣ ਘਰ ਮੇਂ ਘੁਸ ਕੇ ਮਾਰੇਂਗੇ।
ਜੀ।
ਮਤਲਬ ਕਿ ਕੋਈ ਵੀ ਅੱਤਵਾਦੀ ਹਮਲਾ ਹੈ ਉਹ ਜੰਗੀ ਕਾਰਾ ਮੰਨਿਆ ਜਾਊਗਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਐਕਟ ਆਫ ਵਾਰ, ਬਈ ਉਹ ਜੰਗੀ ਕਾਰਾ ਮੰਨਿਆ ਜਾਊਗਾ, ਯਾਨੀ ਉਹ ਭਾਰਤ ਤੇ ਹਮਲਾ ਮੰਨਿਆ ਜਾਊਗਾ ਤੇ ਅਸੀਂ ਰਿਟੈਲੀਏਟ ਕਰਾਂਗੇ।
ਹੂੰ
ਇਹ ਸਾਡੀ ਹੁਣ ਬਾਈ ਮਤਲਬ ਕਹਿ ਲਓ ਕਿ ਦ੍ਰਿੜਤਾ ਹੈ, ਵਚਨਬੱਧਤਾ ਹੈ।
ਹੂੰ ਜੀ।
ਹੁਣ ਜੇ ਉਹ ਪਾਕਿਸਤਾਨ ਨਾਲ ਜੋੜਦੇ ਆ ਤੇ ਨਾਲ ਦੀ ਨਾਲ ਵਚਨਬੱਧਤਾ ਯਾਦ ਕਰਵਾਈ ਜਾਏਗੀ ਕਿ ਕਿਵੇਂ ਹੁਣ ਜਾਓ ਘਰ ਮੇਂ ਘੁਸ ਕੇ ਮਾਰਨਾ ਆਪਾਂ ਤਾਂ।
ਜੀ। ਹੂੰ
ਹੁਣ ਘਰ ਮੇਂ ਘੁਸ ਕੇ ਕਿਵੇਂ ਮਾਰੋਗੇ? ਅਪ੍ਰੈਲ ਮਈ ਚੋਂ ਤੁਹਾਡਾ ਹੁਣ ਤੁਹਾਡੇ ਆਂਢ ਗੁਆਂਢ ਆ, ਤੁਸੀਂ ਆਂਢ ਗੁਆਂਢ ਨੂੰ ਕਹਿ ਰੱਖਿਆ ਕਿ ਜੇ ਤੇਰੇ ਘਰੋਂ ਬਈ ਚਿੜੀ ਦਾ ਖੰਭ ਵੀ ਉੱਡ ਕੇ ਆ ਗਿਆ ਨਾ ਸਾਡੇ ਵਿਹੜੇ 'ਚ ਤੇ ਅਸੀਂ ਇੱਟੇ ਮਾਰਾਂਗੇ, ਠੀਕ ਹੈ ਜੀ, ਤੇ ਤੇਰੇ ਘਰ 'ਚ ਵੜ ਕੇ ਮਾਰਾਂਗੇ।
ਜੀ। ਹੂੰ ਜੀ। ਹੂੰ
ਹੁਣ ਉੱਥੋਂ ਕਹਿ ਲਓ ਕਿ ਚਿੜੀ ਦਾ ਖੰਭ ਛੱਡੋ, ਉੱਥੋਂ ਤੇ ਆ ਗਿਆ ਟੋਕਰਾ ਭਰ ਕੇ ਕਹਿ ਲਓ ਕਿ ਬਈ ਕੂੜੇ ਦਾ।
ਹੂੰ
ਹੁਣ ਤੁਹਾਨੂੰ ਪਿੰਡ ਕਹਿੰਦਾ ਵੀ ਤੁਸੀਂ ਤੇ ਐਲਾਨ ਕੀਤਾ ਸੀ, ਐਲਾਨ ਕੀਤਾ ਸੀ, ਜਾਓ ਅੱਗੇ ਤੁਸੀਂ ਕੁੱਟਿਆ ਸੀ, ਹੁਣ ਕੁੱਟ ਕੇ ਆਓ ਫੇਰ।
ਜੀ। ਹੂੰ ਹੂੰ
ਐਤਕੀ ਆਪਾਂ ਵੇਖ ਰਹੇ ਹਾਂ ਵੀ ਉਹਨਾਂ ਨੇ ਤੇ ਬਰਛੇ ਬੁਰਛੇ ਜੋੜੇ ਨੇ, ਐਤਕੀ ਤੇ ਸਮਾਨ ਉਹ ਜੋੜੀ ਬੈਠੇ ਨੇ, ਸਾਰਾ ਆਪਦਾ ਪ੍ਰਬੰਧ ਕਰੀ ਬੈਠੇ ਆ ਵੀ ਦੁਬਾਰਾ ਆਉਣਗੇ, ਤੇ ਨਾਲ ਉਹਨਾਂ ਦੇ ਇਮਦਾਦੀ ਆਈ ਬੈਠੇ ਆ।
ਜੀ, ਆਓ ਕੱਲਾ ਕੂੜਾ ਨਹੀਂ, ਨਾਲ ਪ੍ਰਬੰਧ ਵੀ ਕਰੀ ਬੈਠੇ ਆ। ਹੂੰ
ਇਮਦਾਦਾਂ 'ਚ ਕੌਣ ਆ? ਵੀ ਚਾਈਨਾ ਤੇ ਸੀਗਾ, ਨਾਲ ਜਿਹੜਾ ਆਪਣਾ ਯਾਰ ਹੁੰਦਾ ਸੀ ਫਲਾਣਾ ਸੋ, ਉਹ ਵੀ ਉਹਦੇ ਵੱਲ ਹੋ ਗਿਆ ਜੀ।
ਹੂੰ ਜੀ ਜੀ।
ਸਰ ਆਹ ਚੀਜ਼ਾਂ ਨੇ ਇੱਥੇ ਬਹਿ ਜਾਂਦੇ ਆ ਜਿਹੜੇ ਲਸ਼ਕਰੇ ਨੋਇਡਾ ਵਾਲੇ, ਬਹਿ ਜਾਂਦੇ ਆ। ਜਿਹੜੇ ਇੱਕ ਨਾ ਮੈਂ ਹੋਰ ਵੇਖਿਆ YouTube ਤੇ ਨਾ, ਆ ਦਿੰਦੇ ਨੇ ਸਿੱਖਿਆ ਦਾਨ, ਅਖੇ ਜੀ UPSC ਫਲਾਣੀ ਤਿਆਰੀ ਕਰਵਾਉਂਦੇ ਆ ਅਸੀਂ, ਬੜੀਆਂ ਸਪੀਚਾਂ ਦਿੰਦੇ ਨੇ।
ਹੂੰ। ਜੀ।
ਇਹ ਸਭ ਤੋਂ ਗੰਦ ਜ਼ਿਆਦਾ ਹੋਣੇ ਪਾਉਣ ਡਏ ਨੇ।
ਹੂੰ ਹੂੰ।
ਅਖਬਾਰਾਂ ਦੀਆਂ ਕਟੀਆਂ ਚੱਕੀਆਂ, ਜੰਗ ਲਾ ਦਿਓ, ਘਰ ਮੇ ਘੁਸ ਕੇ ਮਾਰੋ, ਫਲਾਂ ਕਰੋ। ਅਰੇ ਯਾਰ, ਹੁਣ ਕਮਾਲ ਦੀ ਗੱਲ ਹੈ ਯਾਰ, ਉਹ ਗਵਰਨਮੈਂਟ ਘੇਰੀ ਪਈ ਹੈ।
ਜੀ।
ਇੱਕ ਤੇ ਕਾਰਾ ਹੋ ਗਿਆ, ਉਹਨਾਂ ਦੀ ਫੇਲੀਅਰ ਹੈ ਇੱਕ, ਦੂਜਾ ਬਈ ਇਹਦਾ ਜਵਾਬ ਵੀ ਦੇਣਾ, ਜਵਾਬ ਵੀ ਦੇਣਾ, ਹਿਸਾਬ ਵੀ ਲਾਉਣਾ ਕਿ ਆਪਦਾ ਨੁਕਸਾਨ ਨਾ ਕਰਾਈਏ।
ਜੀ। ਨੁਕਸਾਨ ਨਾ ਕਰੀਏ, ਬਿਲਕੁਲ।
ਤੀਸਰੀ ਇੱਕ ਹੋਰ ਪੇਚੀਦਾ ਕਹਾਣੀ ਹੈ ਸੂਖਮ ਸਾਹਿਬ, ਇਹ ਆ ਕਿ ਪਾਕਿਸਤਾਨ ਲਗਾਤਾਰ ਇੰਡੀਆ ਨੂੰ ਕਿਤੇ ਨਾ ਕਿਤੇ ਦੁਨੀਆ ਭਰ ਦੀ ਪੰਚਾਇਤ 'ਚ ਖੜਾਉਣ ਦਾ ਯਤਨ ਕਰਦਾ ਹੈ ਕਿ ਸਾਡੇ ਮੁਲਕ 'ਚ ਅੱਤਵਾਦ ਫੈਲਾ ਰਿਹਾ ਇੰਡੀਆ।
ਜੀ।
ਇਹ ਠੀਕ ਵੈਸਾ ਹੀ ਦੋਸ਼ ਹੈ ਜੈਸਾ ਇੰਡੀਆ ਹੁਣ ਤੱਕ ਪਾਕਿਸਤਾਨ ਤੇ ਲਾਉਂਦਾ ਰਿਹਾ ਤੇ ਪਾਕਿਸਤਾਨ ਬਹੁਤ ਹੱਦ ਤੱਕ ਇਸ ਦੇ ਵਾਸਤੇ ਜ਼ਿੰਮੇਵਾਰ ਵੀ ਸੀ, ਇਹਦੇ ਤੇ ਕੋਈ ਸ਼ੱਕ ਨਹੀਂ।
ਪਾਕਿਸਤਾਨ ਤੇ ਲਾਉਂਦਾ ਰਿਹਾ ਜੀ। ਹੂੰ। ਜੀ।
ਠੀਕ ਹੈ ਨਾ ਜੀ?
ਹੂੰ ਹੂੰ।
ਬਹੁਤ ਉਹਨਾਂ ਨੇ ਇਸ ਐਸੇ ਕਾਰੇ ਕੀਤੇ ਨੇ, ਪਰ ਹੁਣ ਫਿਲਹਾਲ ਤੁਸੀਂ ਕਿਵੇਂ ਕਰੋਗੇ ਜੀ? ਕਿਉਂਕਿ ਕੌਮਾਂਤਰੀ ਮੰਚ ਤੇ ਸਭ ਤੋਂ ਵੱਡਾ ਪਲੇਅਰ ਹੈ ਅਮਰੀਕਾ।
ਬਿਲਕੁਲ।
ਅਮਰੀਕਾ ਦੇ ਕੋਲ ਕੀ ਹੈ? UN Security Council, veto power, ਸਾਰਾ ਕੁਝ।
ਹੂੰ।
ਠੀਕ ਹੈ ਜੀ।
ਜੀ।
ਉਹਨਾਂ ਦੇ ਕੋਲ IMF ਹੈ। IMF ਦਾ ਮਤਲਬ ਕਿ ਜੇ ਤੁਸੀਂ ਇਸ ਤਰ੍ਹਾਂ ਦੀ ਇਨਕੁਆਇਰੀ 'ਚ ਘਿਰ ਗਏ, ਤੁਹਾਡੇ ਤੇ ਇੱਕ ਖਤਰਾ ਮੰਡਰਾਉਂਦਾ ਹੈ ਕਿ ਭਾਈ ਤੁਸੀਂ ਗ੍ਰੇ ਲਿਸਟ 'ਚ ਨਾ ਚਲੇ ਜਾਓ, ਜੇ ਚਲੇ ਜਾਓਗੇ ਫੰਡਿੰਗ ਰੁਕ ਜਾਏਗੀ।
ਹੂੰ। ਬਿਲਕੁਲ, ਹਾਂ, ਫਿਰ ਉਹ ਵੀ ਬੜਾ ਜ਼ਰੂਰੀ ਹੈ।
ਉਹ ਪਾਕਿਸਤਾਨ ਵਾਲਾ ਮਸਲਾ ਉਹੀ ਹੱਲ, ਮਤਲਬ ਕਿ ਕਰਦੇ ਕਰਦੇ ਤੁਸੀਂ ਉਲਝ ਜਾਓਗੇ।
ਜੀ।
ਸੋ ਇਸ ਕਰਕੇ ਜਨਾਬ ਬਈ ਇਹ ਜਿਹੜਾ ਕਹਾਣੀ ਹੈ ਨਾ, ਇਹ ਜਿਹੜਾ ਸਾਰਾ ਕੁਛ ਆ, ਇਹ ਬੜਾ ਹੀ ਆਪਾਂ ਕਹਿ ਲਈਏ ਕਿ ਸੋਚ ਕੇ ਵਿਚਾਰ ਕੇ ਕਰਨ ਵਾਲਾ ਹੈ।
ਹੂੰ। ਜੀ, ਉਹ ਚੱਕ ਦੋ ਚੱਕ ਦੋ ਵਾਲਾ ਕੰਮ ਨਹੀਂ ਹੈਗਾ ਵੀ ਕਹਿ ਦੋ ਤੇ ਚੱਕ ਦੋ।
ਠੀਕ ਹੈ ਜੀ। ਹਾਂਜੀ, ਇਹ ਇਸੇ ਕਰਕੇ ਇਹਨਾਂ ਨੇ ਐਤਕੀ ਪਾਕਿਸਤਾਨ ਦਾ ਨਾਮ ਨਹੀਂ ਲਿਆ।
ਹੂੰ।
ਪਾਕਿਸਤਾਨ ਦਾ ਨਾਮ ਲੈਣ ਤੋਂ ਪਹਿਲਾਂ ਸਾਰੀ ਜਾਂਚ ਮੁਕੰਮਲ ਕੀਤੀ ਜਾਏਗੀ, ਐਵੀਡੈਂਸ਼ਲੀ ਸਾਰੀਆਂ ਚੀਜ਼ਾਂ ਕਲੈਕਟ ਕਰਕੇ ਜੋੜੀਆਂ ਜਾਣਗੀਆਂ। ਤੁਸੀਂ ਦੇਖੋ ਕਿ ਕਿੱਥੋਂ ਕਿੱਥੋਂ ਬੰਦੇ ਫੜ ਰਹੇ ਨੇ ਉਹ, ਮੌਲਵੀ ਤੋਂ ਲੈ ਕੇ ਜਦੋਂ ਪੋਸਟਰ ਲੱਗੇ, ਤੁਹਾਨੂੰ ਪਤਾ ਹੈ ਸਾਰੀ ਕਹਾਣੀ ਦਾ ਕਿ ਕਿਵੇਂ ਜੈਸ਼ ਵਾਸਤੇ ਰਿਕਰੂਟਮੈਂਟ ਦਾ ਪੋਸਟਰ ਲੱਗਦਾ ਹੈ, ਉੱਥੋਂ ਇੱਕ ਕਾਬਲ ਅਫਸਰ ਹੈ ਜਿਹੜਾ ਉਹ ਇਹਦੀ ਜਾਂਚ ਪੜਤਾਲ ਸਟਾਰਟ ਕਰਦਾ ਹੈ, ਮੌਲਵੀ ਚੱਕਿਆ ਜਾਂਦਾ ਹੈ, ਮੌਲਵੀ ਇੱਕ ਡਾਕਟਰ ਦਾ ਨਾਮ ਲੈਂਦਾ ਹੈ, ਡਾਕਟਰ ਤੋਂ ਬਾਅਦ ਇੱਕ ਉਹ ਜਿਹੜੀ ਲੇਡੀ ਡਾਕਟਰ ਹੈ ਉਹਦਾ ਜ਼ਿਕਰ ਆਉਂਦਾ ਹੈ, ਉਹਦੇ ਚ ਗਾਂਹ ਜਿਹੜੀ ਅਸਲ ਦੇ ਵਿੱਚ ਇੱਕ ਹੋਰ ਹੈ ਲੇਡੀ, ਉਹਦਾ ਸੰਪਰਕ ਸੀ ਜਿਹੜਾ ਸ਼ਾਇਦ ਮਸੂਦ ਅਜ਼ਹਰ ਦੀ ਭੈਣ ਸਾਦੀਆ ਦੇ ਨਾਲ।
ਜੀ। ਹੂੰ। ਜੀ। ਹੂੰ। ਹੂੰ।
ਸਾਦੀਆ ਦਾ ਘਰ ਵਾਲਾ ਇੰਡੀਆ ਨੇ ਮਾਰਿਆ ਹੋਇਆ, ਉਹ ਬਦਲਾ ਲੈਣਾ ਚਾਹੁੰਦੀ ਸੀ। ਮਤਲਬ ਕਿ ਇਸ ਤਰ੍ਹਾਂ ਜੁੜਦਾ ਜੁੜਦਾ ਇਹ ਨੈਟਵਰਕ ਜੁੜਿਆ।
ਜੀ। ਹੂੰ।
ਠੀਕ ਹੈ ਜੀ। ਇਹ ਤਾਂ ਜਦੋਂ ਇਹਨਾਂ ਨੇ ਬੰਦੇ ਫੜਨੇ ਸਟਾਰਟ ਕੀਤੇ, ਦੱਸਦੇ ਆ ਕਿ ਜਿਹੜਾ ਉਮਰ ਹੈ, ਡਾਕਟਰ ਉਮਰ ਹੈ, ਜਿਹੜਾ ਵਿਸਫੋਟ ਲਿਜਾ ਰਿਹਾ ਸੀਗਾ, ਦਰਅਸਲ ਇਹ ਪੂਰਾ ਜਿਵੇਂ ਆਪਾਂ ਇੱਕ ਨਾ ਮਾਲਵੇ 'ਚ ਕਹਿੰਦੇ ਆ ਕਿ ਬਈ ਬਿਲਕੁਲ ਹਮਲੇ ਪੈ ਗਿਆ, ਠੀਕ ਹੈ ਨਾ ਜੀ, ਉਹ ਬਿਲਕੁਲ ਜਿੱਦਾਂ ਕਹਿ ਲਓ ਕਿ ਘਬਰਾ ਗਿਆ ਸੀਗਾ, ਘਬਰਾਹਟ ਦੇ ਵਿੱਚ ਹੀ ਉਹ ਭੱਜਾ ਫਿਰਦਾ ਸੀਗਾ।
ਹੂੰ। ਜੀ।
ਐਸੀਆਂ ਰਿਪੋਰਟਾਂ ਨੇ ਕਿ ਦਰਅਸਲ ਜਿਵੇਂ ਬੰਦੇ ਫੜਨੇ ਸਟਾਰਟ ਹੋਏ, ਜਿਵੇਂ ਉਹਨਾਂ ਨੇ ਜਿਹੜਾ ਇਹ ਮੈਡਿਊਲ ਸੀਗਾ ਇਹਨੂੰ ਭੰਨਣਾ ਤੋੜਨਾ ਸ਼ੁਰੂ ਕਰ ਦਿੱਤਾ, ਬੰਦੇ ਚੱਕਣੇ ਸਟਾਰਟ ਕਰ ਦਿੱਤੇ ਤੇ ਵਿਸਫੋਟ ਤੇ ਲੱਦੀ ਫਿਰਦੇ ਸੀ ਬਹੁਤ ਕੁਝ।
ਹੂੰ। ਹੂੰ। ਜੀ ਜੀ।
ਹਾਲੇ ਇਹ ਵੀ ਇੱਕ ਥਿਊਰੀ ਦਿੱਤੀ ਜਾ ਰਹੀ ਹੈ ਕਿ ਵਿਸਫੋਟ ਜਿਹੜਾ ਆਪਣੇ ਆਪ ਫਟ ਗਿਆ, ਕਿਉਂਕਿ ਇੰਨਾ ਵਿਸਫੋਟ ਸੀਗਾ।
ਹੂੰ।
ਸੋ ਇਸ ਕਰਕੇ ਉਹ ਕੋਈ ਵੀ ਚੀਜ਼ ਜਿਹੜੀ ਹੈ ਅਧਿਕਾਰਤ ਤੌਰ ਤੇ ਜਦੋਂ ਤੱਕ ਇੰਡੀਆ ਪੁਸ਼ਟ ਨਹੀਂ ਕਰਦਾ, ਉਹ ਸਟੈਬਲਿਸ਼ ਕਰਨਗੇ ਕਹਾਣੀ ਨੂੰ ਕਿ ਦੇਖੋ ਜੀ ਆਹ ਸਾਡੇ ਕੋਲ ਸਬੂਤ ਨੇ ਕਿ ਇਹਨਾਂ ਨੇ ਆਹ ਕੀਤਾ ਤਾਂ ਹੁਣ ਅਸੀਂ ਆਹ ਕਰਾਂਗੇ।
ਜੀ। ਹੂੰ। ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ। ਤੋ ਇੱਥੇ ਕੀ ਆ ਕਿ ਚਾਹੇ ਉਹ ਰਵਨੀਤ ਬਿੱਟੂ ਆ, ਚਾਹੇ ਆ, ਹੁਣ ਤੁਸੀਂ ਵੇਖੋ ਐਤਕੀ ਇੱਕ ਤੁਹਾਨੂੰ ਫਰਕ ਹੋਰ ਨਜ਼ਰ ਆਏਗਾ, ਜਿਹੜਾ ਆਹ ਲਸ਼ਕਰੇ ਨੋਇਡਾ ਹੈ, ਇਹ ਵੀ ਬੜਾ ਬੋਚ-ਬੋਚ ਕੇ ਆਪਣੇ ਪੱਧਰ ਤੇ ਤਾਂ ਨਾਂ ਜ਼ਰੂਰ ਲੈਂਦਾ ਹੈ ਡਾਇਰੈਕਟਲੀ ਇਨਡਾਇਰੈਕਟਲੀ, ਪਰ ਸਰਕਾਰ ਦੇ ਪੱਖ ਤੋਂ ਨਹੀਂ ਕਹਿੰਦਾ ਕਿ ਪਾਕਿਸਤਾਨ ਨਾਲ ਤਾਰਾਂ ਜੁੜੀਆਂ ਨੇ।
ਜੀ। ਹੂੰ।
ਸੋ ਇਹ ਕਹਾਣੀ ਆ ਵਿੱਚ ਦੀ, ਬਹੁਤ ਗੁੰਝਲਦਾਰ ਕਹਾਣੀ ਆ। ਆ ਹੁਣ ਤਾਜ਼ਾ ਖਬਰ ਇਹ ਆ ਰਹੀ ਆ ਕਿ ਬਈ ਲੁਧਿਆਣੇ ਦੇ ਵਿੱਚੋਂ ਵੀ 4 ਗ੍ਰਿਫਤਾਰੀਆਂ ਹੋਈਆਂ ਨੇ ਸ਼ਾਇਦ, ਕਿ ਇੱਥੇ ਪੰਜਾਬ ਦੇ ਵਿੱਚ ਵੀ ਟੋਟਲ ਗ੍ਰਿਫਤਾਰੀਆਂ 10 ਨੇ ਜੀ।
ਜੀ। ਟੋਟਲ 10 ਕਹਿ ਰਹੇ ਨੇ ਪੰਜਾਬ ਦੇ ਵਿੱਚ ਮੈਂ। ਹਾਂਜੀ ਹਾਂਜੀ।
ਮੈਂ ਲੁਧਿਆਣੇ ਚੋਂ 4 ਹੋਈਆਂ ਤਾਂ ਪੰਜਾਬ ਚੋਂ 10, ਤੇ ਦੱਸਦੇ ਆ ਕਿ ਇੱਥੇ ਵੀ ਇਸ ਤਰ੍ਹਾਂ ਦਾ ਕੋਈ ਕਾਂਡ ਹੋ ਸਕਦਾ ਸੀਗਾ।
ਹੂੰ। ਜੀ। ਕਾਫੀ ਇਹ ਵੀ ਕਹਿ ਲਓ ਕਿ ਲੰਬਾ ਚੌੜਾ ਇਹ ਕੰਮ ਸੀ ਤੇ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ ਕਿ ਐਡੀ ਵੱਡੀ ਗੱਲ ਨੂੰ ਤੁਸੀਂ ਛੋਟਾ ਜਿਹਾ ਆਪਦੀ ਮਰਜ਼ੀ ਨਾਲ ਤਾਂ ਕੁਝ ਕਹਿ ਨਹੀਂ ਸਕਦੇ, ਉਹਦੇ ਵਾਸਤੇ ਇੰਤਜ਼ਾਰ ਤਾਂ ਕਰਨਾ ਹੀ ਪੈਣਾ।
ਨਹੀਂ, ਉਹੀ ਮੈਂ ਕਹਿ ਰਿਹਾ ਨਾ ਕਿ ਦੇਖੋ ਇਹ ਸੈਂਸਿਟਿਵ ਮਸਲੇ ਨੇ, ਸਰਕਾਰ ਪਾਕਿਸਤਾਨ ਦਾ ਨਾਂ ਨਹੀਂ ਲੈ ਰਹੀ।
ਹੂੰ।
ਰਵਨੀਤ ਬਿੱਟੂ ਹੁਣ ਜਾਂ ਤਾਂ ਉਹ ਇਸ ਬਿਆਨ ਨੂੰ ਕਹਿਣ ਕਿ ਸਰਕਾਰ ਦਾ ਬਿਆਨ ਹੈ ਕਿਉਂਕਿ ਉਹ ਸਰਕਾਰ ਦਾ ਹਿੱਸਾ ਨੇ, ਤੇ ਜਾਂ ਸਰਕਾਰ ਕਹੇ ਕਿ ਉਹਨਾਂ ਦਾ ਆਪਣਾ ਨਿੱਜੀ ਬਿਆਨ ਹੈ, ਉਹਨਾਂ ਕੋਲ ਆਪਣੀ ਨਿੱਜੀ ਜਾਣਕਾਰੀ ਹੋਏਗੀ।
ਜੀ। ਹੂੰ।
ਤੇ ਜੇ ਰਵਨੀਤ ਬਿੱਟੂ ਦਾ ਬਿਆਨ ਕੌਮੀ ਪੱਧਰ ਤੇ ਘੁੰਮ ਗਿਆ ਤੇ ਦੂਸਰੇ ਬੰਦੇ ਇਸ ਬਿਆਨ ਨੂੰ ਫੜ ਲੈਣਗੇ ਕਿ ਜੇ ਪਾਕਿਸਤਾਨ ਦਾ ਹੈ, ਤੁਹਾਡਾ ਮੰਤਰੀ ਕਹਿ ਰਿਹਾ ਤੇ ਫਿਰ ਕਰੋ ਕਰੋ।
ਹੂੰ। ਜੀ ਜੀ।
ਤਾਂ ਉੱਥੇ ਜਾ ਕੇ ਬਹੁਤ ਕੁਝ ਸੋਚਣਾ ਵਿਚਾਰਨਾ ਪੈ ਰਿਹਾ।
ਉਹ ਬਿਲਕੁਲ ਫਸਾ ਵੀ ਸਕਦਾ ਹੈ। ਜੀ।
ਤੁਸੀਂ ਇੱਕ ਚੀਜ਼ ਹੋਰ ਦੇਖੋ ਨਾ, ਜਿਹੜਾ ਆਪਾਂ ਉਦਣ ਇੱਕ ਥੋੜਾ ਜਿਹਾ ਘਟਨਾਕ੍ਰਮ ਦੇਖਿਆ, ਜਿਹੜਾ ਉਹ GPS system ਦੇ ਵਿੱਚ ਜਹਾਜ਼ਾਂ ਦੇ ਵਿੱਚ ਕੀਤਾ, ਕੀ ਉਹਨੂੰ ਬੋਲਦੇ ਸੀ ਆਪਾਂ GPS ਸਕੂਪਿੰਗ, ਉਹ ਜਿਹੜੀ ਕੀਤਾ ਸੀਗਾ ਨਾ, ਉਹਦੇ ਵਿੱਚ ਇਹੋ ਜਿਹਾ ਗੇਮ ਪਲੇ ਕੀਤਾ ਗਿਆ ਸੀਗਾ।
ਹਾਂਜੀ। ਹੂੰ ਹੂੰ।
ਮੈਂ ਇੱਕ ਐਕਸਪਰਟ ਦੀ ਦੇਖ ਰਿਹਾ ਸੀਗਾ ਰਿਪੋਰਟ, ਉਹ ਕਹਿੰਦੇ ਸੀ ਕਿ ਇਹ ਇੱਕੋ ਵੇਲੇ ਦਰਜਨਾਂ ਜਾਂ ਸੈਂਕੜੇ ਜਹਾਜ਼ ਡੇਗਣ ਦਾ ਮਤਲਬ ਕਿ ਮਨਸੂਬਾ ਹੋ ਸਕਦਾ ਸੀ।
ਜੀ।
ਕਿੱਡੀ ਵੱਡੀ ਗੇਮ ਹੈ, ਇੱਕੋ ਵੇਲੇ ਦਰਜਨਾਂ ਜਾਂ ਸੈਂਕੜੇ, ਤੁਸੀਂ ਇਹ ਹਿਸਾਬ ਲਾ ਲਓ।
ਹੂੰ, ਇੱਕੋ ਵੇਲੇ ਸੈਂਕੜੇ ਜਹਾਜ਼। ਹੂੰ।
ਕਿਉਂਕਿ ਉਹਦੇ 'ਚ ਕੀ ਹੈ ਕਿ ਮੈਂ ਫਿਰ ਮੇਰੀ ਨਾ ਇੱਕ ਪ੍ਰਵਿਰਤੀ ਹੈ ਸੁਖਮਨ ਸਾਹਿਬ, ਮੇਰੇ ਲਈ ਇਹ ਸ਼ਬਦ ਬੋਲਣਾ ਹੀ ਬੜਾ ਔਖਾ ਸੀ। ਫਿਰ ਇਸ ਨੂੰ ਸਮਝਣ ਵਾਸਤੇ ਮੈਂ ਕਿਹਾ ਯਾਰ ਇਹ ਕਿਵੇਂ ਕਰਦੇ ਹੋਣਗੇ। ਫਿਰ ਪਤਾ ਲੱਗਿਆ ਕਿ ਆਪਣਾ ਇੱਕ ਰਡਾਰ ਹੁੰਦਾ ਹੈ, ਕਿਉਂਕਿ ਹੁਣ ਇਹ ਤੇ ਹੈ ਨਹੀਂ ਕਿ ਬਈ ਮਿੰਨੀ ਬੱਸ ਲਿਜਾਈ ਜਾਂਦਾ ਡਰਾਈਵਰ ਤੇ ਉਹ ਆਪਣਾ ਉਹਦੇ ਕੋਲ ਸਾਈਡ ਮਿਰਰ ਵੀ ਹੈ ਨਹੀਂ, ਤੇ ਉਹ ਬਾਰੀ ਚੋਂ ਧੌਣ ਕੱਢ ਕੇ ਕਹੀ ਜਾਂਦਾ ਤੇ ਆਪਾਂ ਨੂੰ ਐਂ ਕਹਿੰਦਾ ਚੱਲ ਲੰਘ ਜਾਓ ਲੰਘ ਜਾਓ, ਸਾਈਡ ਹੈਗੀ ਹੈ।
ਹੂੰ। ਜੀ, ਇੱਦਾਂ ਨਹੀਂ ਹੁੰਦਾ ਬਿਲਕੁਲ।
ਜਹਾਜ਼ 'ਚ ਇੱਦਾਂ ਥੋੜ੍ਹੀ ਹੁੰਦਾ, ਪਾਇਲਟ ਨੇ ਸਾਰਾ ਕੁਝ ਸਕਰੀਨ ਤੇ ਦੇਖਣਾ।
ਬਿਲਕੁਲ, ਬਿਲਕੁਲ, ਸਾਰਾ ਟੈਕਨੀਕਲ ਹੀ ਹੈ ਨਾਲੇ ਸਾਰਾ ਕੁਛ।
ਹਾਂਜੀ, ਸਕਰੀਨ ਤੇ ਆਉਣਾ। ਉਹ ਜਿਹੜਾ ਤੁਹਾਡਾ ਇਹ ਹੁੰਦਾ ਏਅਰ ਟ੍ਰੈਫਿਕ ਕੰਟਰੋਲ, ਰਡਾਰ ਤੇ GPS, ਠੀਕ ਹੈ ਜੀ, ਉਹ ਇਹਦਾ ਮਿਕਸਡ ਡਾਟਾ ਜਾਂਦਾ ਹੈ, ਜਿਹਦੇ ਆਧਾਰ ਤੇ ਮਤਲਬ ਕਿ ਪਾਇਲਟ ਸਾਰਾ ਕੁਝ ਦੇਖਦਾ ਹੈ ਕਿ ਬਈ ਮੈਂ ਇੱਥੇ ਆ ਗਿਆ ਜਾਂ ਇੱਥੇ ਆ ਗਿਆ।
ਜੀ, GPS, ਹਾਂ। ਹੂੰ।
ਤਾਂ ਉਹ ਕੀ ਚੀਜ਼ ਆ ਕਿ ਅਸਲ ਦੇ ਵਿੱਚ ਐਕਚੁਅਲ ਜਿਹੜੀ ਤੁਹਾਡੀ ਲੋਕੇਸ਼ਨ ਆ ਜਾਂ ਸਕਰੀਨ ਤੇ ਜੋ ਆਉਂਦਾ ਉਹਦੇ ਵਿੱਚ ਹੇਰ ਫੇਰ ਹੁੰਦਾ। ਇਹ ਬਹੁਤ ਵੱਡੀ ਗੱਲ ਹੈ।
ਜੀ।
ਤਾਂ ਫਿਰ ਤਾਂ ਹੀ ਉਹ ਜਿਹੜੀਆਂ ਫਲਾਈਟਸ ਡਿਲੇ ਹੋਈਆਂ, ਕਿਉਂਕਿ ਸਾਰਾ ਕੰਮ ਫਿਰ ਮੈਨੂਅਲੀ ਕਰਨਾ ਪਿਆ, ਕਿ ਉਹ ਜਿਵੇਂ ਆਪਾਂ ਨਾ ਆ ਜਾ ਆ ਜਾ ਆਉਣ ਦੇ ਆਉਣ ਦੇ ਪਿੱਛੇ ਕੰਡਕਟਰ ਜਿਵੇਂ ਲੱਗਾ ਹੁੰਦਾ ਟਰੱਕਾਂ ਦੇ, ਵੀ ਆਉਣ ਦੇ ਆਉਣ ਦੇ ਥੋੜ੍ਹਾ ਆਉਣ ਦੇ ਆਉਣ ਦੇ, ਇੱਧਰ ਕਰ ਇੱਧਰ ਕਰ, ਐਦਾਂ ਐਦਾਂ ਸਿਸਟਮ ਚਲਾਇਆ ਗਿਆ।
ਹੂੰ। ਹਾਂਜੀ, ਹਾਂਜੀ। ਹੂੰ।
ਤਾਂ ਜਿਹੜੀਆਂ ਬਹੁਤ ਸਾਰੀਆਂ ਫਲਾਈਟਸ ਸੀਗੀਆਂ ਉਹ ਡਿਲੇ ਹੋਈਆਂ ਨੇ।
ਜੀ, ਜੀ, ਜੀ। ਖੈਰ, ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ ਦੋਸਤੋ ਤੁਹਾਡੀ ਸਾਰੇ ਦੋਸਤਾਂ ਦੀ। ਕਾਫੀ ਸਾਰੀਆਂ ਲੰਬੀਆਂ ਗੱਲਾਂ ਬਾਤਾਂ ਹੋ ਗਈਆਂ ਨੇ। ਸਕੂਫਿੰਗ, ਹਾਂਜੀ, ਆਪਾਂ ਇਹ ਵਰਤਿਆ ਸੀ ਸ਼ਬਦ ਉਸ ਦਿਨ, ਮਿੱਤਰਾਂ ਨੇ ਦੱਸਿਆ ਸੀਗਾ ਉਹ।
ਸਪੋਰਟ ਓਕੇ।
ਤੇ ਧੰਨਵਾਦ ਤੁਹਾਡਾ ਸਾਰੇ ਦੋਸਤਾਂ ਦਾ। ਤੇ ਆਪਾਂ ਅੱਗੇ ਚੱਲਦੇ ਹਾਂ ਥੋੜ੍ਹਾ ਜਿਹਾ, ਹੁਣ ਮੈਂ ਨਾਮ ਨਹੀਂ ਲੈ ਰਿਹਾ ਤੇ ਨਾਵਾਂ ਤੋਂ ਅੱਗੇ ਚੱਲਦੇ ਹਾਂ, ਪਰ ਸ਼ੁਕਰੀਆ ਤੁਹਾਡਾ ਸਾਰੇ ਦੋਸਤਾਂ ਦਾ ਨਾਲ ਜੁੜਨ ਵਾਸਤੇ। ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਹੋਰ ਸ਼ੇਅਰ ਕਰ ਦਿਓ, ਇੰਨਾ ਕਸ਼ਟ ਜ਼ਰੂਰ ਕਰੋ। ਤੇ ਇੱਕ ਖਬਰ ਤੁਹਾਡੇ ਨਾਲ ਚਲੋ ਫਲਾਈਟਾਂ ਦੇ ਨਾਲ ਜੁੜੀ ਹੋਈ ਸਾਂਝੀ ਕਰ ਦਿੰਦੇ ਹਾਂ।
ਹਾਂ, ਆ ਦੇਖੋ ਮੁਕੱਦਰ ਸਿੰਘ ਦਾ ਨਾ ਇੱਕ ਕਮੈਂਟ ਲਓ, ਤੁਹਾਡੀ ਜਾਣਕਾਰੀ 'ਚ ਜਾਂ ਮੇਰੀ ਜਾਣਕਾਰੀ 'ਚ ਹੋਰ ਵੀ ਵਾਧਾ ਕਰ ਰਹੇ ਨੇ। ਉਹ ਕਹਿੰਦੇ ਉਸ ਵਿੱਚ ਜਹਾਜ਼ ਦੇ ਪਾਇਲਟ ਨੂੰ ਰਨਵੇ ਦੀ ਥਾਂ ਖੇਤ ਨਜ਼ਰ ਆ ਰਹੇ ਸੀ, ਫਿਰ ਉਹਨਾਂ ਨੇ ਮੈਨੂਅਲ ਤੇ ਜਾ ਕੇ ATC ਨਾਲ ਵੀ ਕੰਟੈਕਟ ਕੀਤਾ।
ਕੰਟੈਕਟ ਕੀਤਾ ਜੀ।
ਉਹੀ ਗੱਲ ਹੋ ਗਈ ਨਾ ਕਿ ਫਿਰ ਮੈਨੂਅਲੀ ਗਏ ਕਿ ਯਾਰ ਆਹ ਕੀ ਹੈ ਬਈ, ਸਕਰੀਨ ਤੇ ਕੁਛ ਹੈ, ਐਕਚੁਅਲ 'ਚ ਤੁਹਾਡੀ ਲੋਕੇਸ਼ਨ ਕੁਛ ਹੋਰ ਹੈ।
ਹੂੰ। ਮਤਲਬ ਜਦੋਂ ਤੁਹਾਨੂੰ ਰਸਤਾ ਹੀ ਨਹੀਂ ਦਿਖ ਰਿਹਾ ਤੇ।
ਤਾਂ ਉਹ ਇਹੀ ਹੈ ਕਿ ਉਹ ਡਾਟਾ ਜਿਹੜਾ ਹੈ ਨਾ, ਜਿਵੇਂ ਆਪਾਂ ਕਹਿ ਲਓ ਕਿ ਉਹਦੇ ਡਾਟੇ ਨਾਲ ਛੇੜਛਾੜ ਕੀਤੀ ਜਾਂਦੀ ਹੈ।
ਹੂੰ। ਜੀ।
ਅੱਛਾ, ਰਸ਼ੀਆ ਬਾਰੇ ਮੈਂ ਫਿਰ ਉਹ ਜਦੋਂ ਮੈਂ ਪੜ੍ਹ ਰਿਹਾ ਸੀਗਾ ਨਾ, ਤਾਂ ਇੱਕ ਬੜੀ ਇੰਟਰਸਟਿੰਗ ਕਹਾਣੀ ਨਜ਼ਰ ਆਈ ਕਿ ਪੁਤਿਨ ਦਾ ਜਿਹੜਾ ਜਹਾਜ਼ ਹੈ, ਉਹਨਾਂ ਦੀਆਂ ਜਿਹੜੀਆਂ ਏਜੰਸੀਆਂ ਉਹ ਇਸੇ ਵਿਧੀ ਨਾਲ ਵੀ ਮਤਲਬ ਕਿ ਜੋ ਮਿਜ਼ਾਈਲਸ ਨੇ ਦੁਨੀਆ ਦੇ ਜਾਂ ਰਡਾਰ ਨੇ, ਉਹਨਾਂ ਨੂੰ ਗੱਚਾ ਇਸੇ ਤਰ੍ਹਾਂ ਦਿੰਦੇ ਨੇ ਉਹ, ਕਿ ਉਹਦਾ ਐਕਚੁਅਲ 'ਚ ਮਤਲਬ ਕਿ ਲੋਕੇਸ਼ਨ ਕਿਤੇ ਹੋਰ ਨਜ਼ਰ ਆਉਂਦੀ ਹੋਏਗੀ, ਜਹਾਜ਼ ਕਿਤੇ ਹੋਰ ਹੈ।
ਹੂੰ। ਹੂੰ। ਜੀ।
ਇਹ ਵੀ ਪੜ੍ਹਿਆ ਮੈਂ ਕਿ ਰਸ਼ੀਅਨ ਏਜੰਸੀਆਂ ਇਹਦੀ ਬਹੁਤ ਜ਼ਿਆਦਾ ਵਰਤੋਂ ਕਰਦੀਆਂ ਨੇ।
ਹੂੰ।